ਕਿੰਨੀਆਂ ਚਾਹੀਦੀਆਂ ਹਰਕਾ ਜੀ?
ਇਹ ਉਹਦੇ ਆਲਾ ਫੜ।
50 ਹੋਏ ਆਟੇ ਵਾਲੇ
50 ਨਾ
ਹੋਰ ਲਾ ਪਰਾ ਕਰ ਲੈ, ਫਿਰ ਲਾ ਲੈਣੇ ਇਦਾਂ ਤਾਂ।
ਚਲੋ ਇਹਨਾਂ ਨੂੰ ਸਾਂਭ ਕੇ ਲਵਾ।
ਆ ਜਾਓ, ਆਪਣਾ ਪਿੱਛੇ ਹੋ ਜਾਓ ਜੀ। 40 ਹੋਰ ਪਾਓ, 40 ਫੜੋ।
ਹੜ੍ਹ ਪੀੜਤਾਂ ਦੀ ਸੇਵਾ ਲਈ ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਔਰ ਇਸੇ ਦੇ ਚੱਲਦਿਆਂ ਹੀ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਜੰਮੂ, ਜੋ ਇਸ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਹੈ ਸੰਪਰਕ ਕੀਤਾ ਗਿਆ ਸੀ ਔਰ ਹੁਣ ਉਹਨਾਂ ਦੇ ਸੇਵਕਾਂ ਵੱਲੋਂ ਵੀ ਦੇਖੋ ਤੁਸੀਂ ਵੱਡੀਆਂ ਰਸਤਾਂ ਜਿਹੜੀਆਂ ਨੇ ਉਹ ਹੜ੍ਹ ਪੀੜਤਾਂ ਵਾਸਤੇ ਇੱਥੇ ਭੇਜੀਆਂ ਗਈਆਂ ਨੇ ਔਰ ਇਸ ਵਕਤ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਵਾਲੇ ਜਿਹੜੀਆਂ ਨੇ ਇਹ ਰਸਤਾਂ ਕੀਤੀਆਂ ਜਾ ਰਹੀਆਂ ਨੇ ਔਰ ਇਹ ਸਾਰੀ ਰਸਦ ਜਿਹੜੀ ਆ ਹੜ੍ਹ ਪੀੜਤਾਂ ਵਾਸਤੇ ਵਿਸ਼ੇਸ਼ ਤੌਰ ਦੇ ਉੱਤੇ ਜੰਮੂ ਤੋਂ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਹੇਠ ਜਿਹੜੀ ਹੈ ਇੱਥੇ ਪਹੁੰਚੀ ਹੈ ਔਰ ਉਹਨਾਂ ਦੇ ਸੇਵਾਦਾਰ ਜਿਹੜੇ ਨੇ, ਉਹਨਾਂ ਦੀ ਕਮੇਟੀ ਦੇ ਮੈਂਬਰ ਜਿਹੜੇ ਨੇ ਉਹ ਮੌਕੇ ਦੇ ਉੱਤੇ ਪਹੁੰਚੇ ਨੇ ਔਰ ਇਹ ਸਾਰੀ ਸੇਵਾ ਜਿਹੜੀ ਹੈ ਇਸ ਵਕਤ ਤੁਸੀਂ ਦੇਖ ਸਕਦੇ ਹੋ ਇਹ ਹੜ੍ਹ ਪੀੜਤਾਂ ਵਾਸਤੇ ਸਮਾਨ ਜਿਹੜਾ ਹੈ ਉਹ ਇੱਥੇ ਦਿੱਤਾ ਜਾ ਰਿਹਾ ਔਰ ਇਹ ਇਹਨਾਂ ਟਰਾਲੀਆਂ ਦੇ ਜ਼ਰੀਏ ਜੋ ਹੈ ਲੋਕਾਂ ਦੇ ਘਰਾਂ ਘਰ ਤੱਕ ਜੋ ਹੈ ਪਹੁੰਚਾਇਆ ਜਾਵੇਗਾ। ਫਿਲਹਾਲ ਇਸ ਜਿਹੜੀ ਕਮੇਟੀ ਹੈ ਇਸ ਵੱਲੋਂ ਇਹ ਸਾਰੀਆਂ ਰਸਦਾਂ ਜਿਹੜੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਵਾਲੇ ਕਰ ਦਿੱਤੀਆਂ ਗਈਆਂ ਤਾਂ ਜੋ ਕਿ ਜਿਸ ਜਿਹੜੇ ਪਿੰਡ ਨੂੰ ਜਿਹੜਾ ਹੈ ਉਹ ਅਡਾਪਟ ਕੀਤਾ ਜਾ ਰਿਹਾ ਹੈ ਔਰ ਉੱਥੇ ਜਾ ਕੇ ਜਿਹੜੀ ਹੈ ਇਹ ਰਸਤਾਂ ਦੀ ਸੇਵਾ ਕੀਤੀ ਜਾਵੇਗੀ। ਔਰ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਜਥੇਦਾਰ ਸੁੱਚਾ ਸਿੰਘ ਲੰਗਾਹ ਹੋਰੀ ਵੀ ਇੱਥੇ ਪਹੁੰਚੇ ਨੇ ਤੇ ਉਹਨਾਂ ਨਾਲ ਗੱਲਬਾਤ ਕਰ ਲੈਣ। ਜਥੇਦਾਰ ਜੀ, ਲਗਾਤਾਰ ਸੇਵਾ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ, ਵੱਖ-ਵੱਖ ਸੰਸਥਾਵਾਂ ਨਾਲ ਸੰਪਰਕ ਕੀਤਾ ਹੈ, ਅੱਜ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਜੰਮੂ ਤੋਂ ਵੀ ਨੁਮਾਇੰਦੇ ਇੱਥੇ ਪਹੁੰਚੇ ਨੇ। ਕੀ ਇਹ ਸੇਵਾ ਜਿਹੜੀ ਹੈ ਪਿੰਡੋਂ ਪਿੰਡ ਪਹੁੰਚਾਈ ਜਾਵੇਗੀ ਔਰ ਪਿੰਡ ਅਡਾਪਟ ਕਰਨ ਦੀ ਜਿਹੜੀ ਹੈ ਉਹ ਗੱਲ ਕੀਤੀ ਗਈ ਹੈ?
ਅੱਜ ਜੰਮੂ ਕਸ਼ਮੀਰ ਤੋਂ ਸਾਡੀ ਜਿਹੜੀ SGPC ਉੱਥੇ ਬਣੀ ਹੋਈ ਹੈ, ਉਹਦੇ ਵੱਲੋਂ ਜਿਹੜੀ ਹੜ੍ਹ ਪੀੜਤਾਂ ਦੀ ਸਮੱਗਰੀ ਜਿਹੜੀ ਹੈ ਉਹ ਲਿਆਂਦੀ ਗਈ ਹੈ। ਸਾਰਾ ਬੋਰਡ ਜਿਹੜਾ ਇਹ ਨਾਲ ਆਇਆ ਵਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਵਾਂ ਔਰ ਮੈਂ ਇਹ ਅਪੀਲ ਵੀ ਕਰਨਾ ਕਿ ਗਾਂਹ ਜਿਹੜਾ ਵਾ ਰਾਸ਼ਨ ਜਿਹੜਾ ਵਾ ਇਹਨੂੰ ਨਾ ਲਿਆਂਦਾ ਜਾਵੇ, ਇੱਕ ਪਿੰਡ ਅਡਾਪਟ ਕੀਤਾ ਜਾਵੇ ਜਿਸ ਪਿੰਡ ਦੀਆਂ ਲੋੜਾਂ ਨੇ ਆਉਣ ਵਾਲੇ ਸਮੇਂ ਵਿੱਚ ਕਣਕ ਦੀ ਬਿਜਾਈ ਦੀਆਂ, ਬੀਜ ਦੀਆਂ, ਖਾਦ ਦੀਆਂ ਔਰ ਡੀਜ਼ਲ ਦੀਆਂ, ਇੱਕ ਪਿੰਡ ਇਹ ਗੋਦ ਵਿੱਚ ਲੈ ਲੈਣ, ਉਸ ਪਿੰਡ ਦੀਆਂ ਜਿਹੜੀਆਂ ਲੋੜਾਂ ਨੇ ਪੂਰੀਆਂ ਕੀਤੀਆਂ ਜਾਣ। ਅੱਜ ਰਾਸ਼ਨ ਦੀ ਕੋਈ ਲੋੜ ਨਹੀਂ। ਪਤਾ ਨਹੀਂ ਸੜਕਾਂ ਤੇ ਇਹਨਾਂ ਦੀਆਂ ਕਿੰਨੀਆਂ ਭਾਵਨਾਵਾਂ ਨੇ। ਰਾਜਸਥਾਨ ਤੋਂ ਵੀ ਸੰਗਤ ਆ ਰਹੀ ਹੈ, ਆਪਣੇ ਦਿੱਲੀ ਤੋਂ ਆ ਰਹੀ ਹੈ, ਯੂਪੀ ਤੋਂ ਆ ਰਹੀ ਹੈ, ਹਰਿਆਣੇ ਤੋਂ ਆ ਰਹੀ ਹੈ ਔਰ ਇਸੇ ਤਰ੍ਹਾਂ J&K ਚੋਂ ਆ ਰਹੀ ਹੈ। ਪਰ ਲੁਟੇਰਾ ਟਾਈਪ ਪਤਾ ਨਹੀਂ ਕਿੱਥੋਂ ਲੋਕ ਆ ਗਏ ਨੇ, ਉਹ ਨਾ ਤੇ ਸਾਡੀ ਇੱਜ਼ਤ ਰਹਿਣ ਦਿੰਦੇ ਆ, ਇਲਾਕੇ ਵਾਲੇ ਲੋਕਾਂ ਦੀ ਇੰਨੀ ਭੁੱਖ ਖਿਲਾਰਦੇ ਨੇ, ਤੇ ਨਾ ਆਉਣ ਵਾਲੇ ਲੋਕਾਂ ਦੀ ਇੱਜ਼ਤ ਕਰਦੇ ਨੇ। ਇਸ ਕਰਕੇ ਮੈਂ ਸਮਝਦਾ ਕਿ ਇਹ ਰਾਸ਼ਨ ਪਾਣੀ ਜਿਹੜਾ ਨਾ ਲਿਆਂਦਾ ਜਾਵੇ, ਇੱਕ ਇੱਕ ਪਿੰਡ ਗੋਦ ਵਿੱਚ ਲਿਆ ਜਾਵੇ ਤਾਂ ਕਿ ਉਸ ਪਿੰਡ ਦੀਆਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਵਿੱਚ ਲੋੜਾਂ ਪੂਰੀਆਂ ਕੀਤੀਆਂ ਜਾ ਸਕਣ।
ਬਿਲਕੁਲ, ਬੜੀ ਜਿਹੜੀ ਹੈ, ਜਿਹੜੀ ਸਮੇਂ ਦੀ ਮੰਗ ਹੈ, ਜਿਹੜੀ ਲੋੜ ਹੈ, ਉਹੀ ਚੀਜ਼ਾਂ ਜਿਹੜੀਆਂ ਨੇ ਮੁਹੱਈਆ ਕਰਵਾਈਆਂ ਜਾਣ। ਰਾਸ਼ਨ ਆ ਗਿਆ ਹੈ। ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਨੁਮਾਇੰਦੇ ਨੇ ਉਹ ਵੀ ਇੱਥੇ ਪਹੁੰਚੇ ਨੇ। ਸਰ, ਅੱਜ ਕੀ ਕੀ ਜਿਹੜੀ ਹੈ ਤੁਸੀਂ ਕਿਹੜੀਆਂ ਵਸਤਾਂ ਲੈ ਕੇ ਇੱਥੇ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੰਮੂ ਕਸ਼ਮੀਰ ਤੋਂ, ਸਾਡੀ ਉੱਥੇ ਵੀ SGPC ਜਿਸ ਤਰ੍ਹਾਂ ਤੁਹਾਡੇ ਇੱਥੇ ਇਲੈਕਟਿਡ ਬਾਡੀ ਆ, ਉੱਥੇ ਵੀ ਹੈ। ਅਸੀਂ ਉੱਥੇ ਦੀਆਂ ਸੰਗਤਾਂ ਨੇ ਜੋ ਸਹਿਯੋਗ ਕੀਤਾ ਹੈ ਪੰਜਾਬ ਦੇ ਵਿੱਚ, ਜੋ ਇਸ ਵਕਤ ਆਪਦਾ ਆਈ ਹੈ, ਉਸ ਲਈ ਅਸੀਂ ਰਾਸ਼ਨ ਕਿਟਾਂ, ਦਾਲਾਂ, ਖੰਡ, ਚਾਹ ਪੱਤੀ, ਆਟਾ, ਇਸ ਤਰ੍ਹਾਂ ਮੱਛਰਦਾਨੀਆਂ, ਤਰਪਾਲਾਂ, ਅਸੀਂ ਇਹ ਸਾਰੀ ਸਮੱਗਰੀ ਤਕਰੀਬਨ ਕੋਈ 11-12 ਟਨ ਦੇ ਕਰੀਬ ਜਿਹੜੀ ਹੈ ਇੱਕ ਟਰੱਕ ਲੈ ਕੇ ਅਸੀਂ ਇੱਥੇ ਪਹੁੰਚੇ ਹਾਂ। ਤੇ ਹੁਣ ਇਹ ਅਸੀਂ ਖੁਦ ਆਪਣੇ ਹੱਥੀਂ ਵੀ ਜਾ ਕੇ ਪਿੰਡ ਵਿੱਚ ਲੋਕਾਂ ਨੂੰ ਦੇਣਾ ਚਾਹਾਂਗੇ ਕਿ ਉੱਥੇ ਉਹਨਾਂ ਨੂੰ ਦਿੱਤਾ ਜਾਏ ਲੋੜਵੰਦਾਂ ਨੂੰ। ਤੇ ਬਾਕੀ ਜਿਹੜਾ ਰਾਸ਼ਨ ਹੈ ਉਹ ਅਸੀਂ SGPC ਦੇ ਇੱਥੇ ਡੇਰਾ ਬਾਬਾ ਨਾਨਕ ਇੱਥੇ ਇਹਨਾਂ ਦੇ ਹਵਾਲੇ ਕਰਕੇ ਜਾਵਾਂਗੇ, ਤਾਂ ਕਿ ਜਿੱਥੇ ਜਿੱਥੇ ਵੀ ਲੋੜ ਹੈ ਸਮਝਣ ਇਹਨਾਂ ਦੇ ਮੁਤਾਬਕ, ਕਿਉਂਕਿ ਸਾਨੂੰ ਪਿੰਡਾਂ ਦੀ ਇੱਥੇ ਵਾਕਫੀਅਤ ਨਹੀਂ ਹੈ, ਇਹ ਇੱਥੇ ਜਿਹੜਾ ਉਹ ਵੰਡ ਖੁਦ ਬਖੁਦ ਕਰਨਗੇ।
ਜੀ ਜੀ ਬਿਲਕੁਲ। ਬਿਲਕੁਲ, ਇਹ ਇਹਨਾਂ ਦੇ ਹਵਾਲੇ ਕਰ ਦਿੱਤਾ ਗਿਆ ਹੈ। ਔਰ ਹੁਣ ਜਿਹੜੀ ਇੱਕ ਅਪੀਲ ਕੀਤੀ ਗਈ ਹੈ, ਕਿਉਂਕਿ ਰਾਸ਼ਨ ਬਹੁਤ ਪਹੁੰਚ ਚੁੱਕਾ ਹੈ ਔਰ ਉਹਨਾਂ ਦਾ ਕਹਿਣਾ ਕਿ ਇੱਕ ਇੱਕ ਪਿੰਡ ਜਿਵੇਂ ਅਡਾਪਟ ਕਰ ਲਈਏ, ਕਿਉਂਕਿ ਆਉਣ ਵਾਲੇ ਸਮੇਂ 'ਚ ਬੜਾ ਜ਼ਰੂਰਤ ਹੋਵੇਗੀ, ਕਿਉਂਕਿ ਹੁਣ ਖੇਤੀ ਅੱਗੋਂ ਹੋਣੀ ਹੈ, ਵਾਹੀ ਹੋਣੀ ਹੈ, ਫਸਲਾਂ ਬਰਬਾਦ ਹੋ ਗਈਆਂ ਨੇ। ਸੋ ਇਹ ਜਿਹੜੀ ਅਪੀਲ ਕੀਤੀ ਗਈ ਹੈ ਉਸ ਨੂੰ ਵੀ ਧਿਆਨ 'ਚ ਰੱਖਿਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਜੀ ਨੂੰ ਸਰਦਾਰ ਸੁੱਚਾ ਸਿੰਘ ਜੀ ਲੰਗਾਹ, ਜਿਨ੍ਹਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਇਲਾਕੇ ਦਾ ਪੂਰਾ ਇਹਨਾਂ ਦੇ ਹਵਾਲੇ ਕੀਤਾ ਇਲਾਕਾ, ਕਿ ਇਹਨਾਂ ਦੀ ਜੋ ਹੋਏਗੀ ਇੱਥੇ ਦੀ ਇਮਦਾਦ ਜਿਹੜੀ ਪੂਰੀ ਕਰਨੀ, ਇਹਨਾਂ ਦਾ ਕੰਮ ਡਿਊਟੀ ਲੱਗੀ ਹੈ। ਸੋ ਸਾਨੂੰ ਵੀ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਚਿੱਠੀ ਆਈ ਸੀ, ਉਹਨਾਂ ਨੇ ਇਹਨਾਂ ਨਾਲ ਸੰਪਰਕ ਕਰਨ ਲਈ ਕਿਹਾ ਸੀ, ਅਸੀਂ ਇਹਨਾਂ ਕੋਲ ਆਏ ਹਾਂ। ਇਹਨਾਂ ਨੇ ਜਿਵੇਂ ਸਾਨੂੰ ਅੱਗੇ ਦਾ ਪ੍ਰੋਗਰਾਮ ਉਲੀਕਿਆ, ਜਿਵੇਂ ਇਹਨਾਂ ਨੇ ਦੱਸਿਆ ਡੀਜ਼ਲ ਹੈ, ਉਸ ਤੋਂ ਬਾਅਦ ਖਾਦ ਦਾ ਕਿਹਾ, ਆਪਣਾ ਬੀਜ ਦਾ ਕਿਹਾ, ਤੇ ਉਹ ਇਹਨਾਂ ਨੇ ਕਿਹਾ ਕਿ ਹੁਣ ਤੇ ਅਸੀਂ ਇਲਾਕੇ 'ਚ ਨਾਲ ਜਾ ਕੇ ਸਾਡੇ ਜੋ ਵੀ ਹੈ ਸੇਵਾ ਜਿਹੜੀ ਹੋਏਗੀ ਕਰਾਂਗੇ, ਬਾਕੀ ਇੱਥੇ ਰਹੇਗੀ। ਅਗਲਾ ਪ੍ਰੋਗਰਾਮ ਜਿਵੇਂ ਸਾਨੂੰ ਇਹ ਦੇਣਗੇ ਅਸੀਂ ਇਹਨਾਂ ਕੋਲ ਹਾਜ਼ਰ ਹੋ ਜਾਵਾਂਗੇ। ਤੇ ਸੰਗਤਾਂ ਨੂੰ ਵੀ ਅਪੀਲ ਹੈ ਕਿ ਤੁਸੀਂ, ਅਸੀਂ ਤੁਹਾਡੇ ਨਾਲ ਅਪਡੇਟ ਕਰਾਂਗੇ, ਤੁਹਾਨੂੰ ਇੱਥੋਂ ਜਾ ਕੇ ਜਿਵੇਂ ਇਹਨਾਂ ਦਾ ਪ੍ਰੋਗਰਾਮ ਹੋਇਆ ਆਪ ਤੱਕ ਪਹੁੰਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਬਿਲਕੁਲ, ਇਹਨਾਂ ਨੇ ਕਿਹਾ ਇਹ ਹੁਣ ਇਹ ਸੇਵਾ ਲਗਾਤਾਰ SGPC ਵੱਲੋਂ ਜਾਰੀ ਹੈ ਔਰ ਇਸੇ ਸੰਪਰਕ ਦੇ ਵਿੱਚ ਹੀ ਜਿਹੜੀ ਹੈ ਜਿਹੜੀ ਜੰਮੂ ਦੀ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਸ ਦੇ ਨਾਲ ਸੰਪਰਕ ਕੀਤਾ ਗਿਆ ਸੀ। ਸੋ ਉਹਨਾਂ ਨੇ ਰਸਦਾਂ ਜਿਹੜੀਆਂ ਨੇ ਉਹ ਭੇਜੀਆਂ ਨੇ ਤੇ ਹੁਣ ਜਿਹੜੀ ਅਗਲੀ ਅਪੀਲ ਉਹਨਾਂ ਨੇ ਕਿਹਾ ਕਿ ਅਸੀਂ ਡੀਜ਼ਲ ਅਤੇ ਖਾਦਾਂ ਤੇ ਉਹ ਪਿੰਡ ਜਿਹੜੇ ਨੇ ਅਡਾਪਟ ਕਰਨਗੇ ਤਾਂ ਜੋ ਕਿ ਉਹ ਲੋਕਾਂ ਦੀ ਜਿਹੜੀ ਹੈ ਅਗਲੀ ਜ਼ਿੰਦਗੀ ਜਿਹੜੀ ਹੈ ਫਿਰ ਪਟੜੀ ਤੇ ਆ ਸਕੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.